ਸਤਿ ਸ਼੍ਰੀ ਅਕਾਲ ਦੋਸਤੋ, ਭਾਨਾ ਸਿੱਧੂ ਜੋ ਕਿ ਇਸ ਵਾਰ ਵੀ ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਹੇ ਨੇ ਅਤੇ ਜਗਜੀਤ ਸਿੰਘ ਡੱਲੇਵਾਲ ਕਿਸਾਨ ਲੀਡਰ ਜੋ ਕਿ ਮਰਨ ਵਰਤ ਤੇ ਬੈਠੇ ਨੇ, ਵੀਹਵੇਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਦਾਖਲ ਹੋ ਚੁੱਕਿਆ ਹੈ। ਉਹਨਾਂ ਦੀ ਸਪੋਰਟ ਦੇ ਵਿੱਚ ਭਾਨਾ ਸਿੱਧੂ ਲਗਾਤਾਰ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਲਾਮਬੰਦ ਕਰ ਰਹੇ ਨੇ ਤੇ ਵੱਡੇ ਵੱਡੇ ਜੱਥੇ ਲੈ ਕੇ ਖਨੌਰੀ ਅਤੇ ਸ਼ੰਭੂ ਬਾਰਡਰ ਨੂੰ ਤੋਰ ਰਹੇ ਨੇ। ਤੇ ਉੱਥੇ ਹੀ ਭਾਨਾ ਸਿੱਧੂ ਅੱਜ ਇੱਕ ਵਾਰ ਫਿਰ ਤੋਂ ਤੇਰਾਂ ਤਰੀਕ ਤੋਂ ਬਾਅਦ ਅੱਜ ਫਿਰ ਤੋਂ ਉਹ ਖਨੌਰੀ ਬਾਰਡਰ ਦੇ ਲਈ ਤੁਰੇ ਹਨ, ਜਿੱਥੇ ਕਿ ਉਹਨਾਂ ਦੇ ਨਾਲ ਫੇਮਸ punjabi ਸਿੰਗਰ ਆਰ ਨੇਤ ਅਤੇ ਗੁਲਾਬ ਸਿੱਧੂ ਵੀ ਹੋਣਗੇ ਅਤੇ ਇਸ ਮੌਕੇ ਨੌਜਵਾਨ ਵੀ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ। ਤੇ ਦੂਜੇ ਪਾਸੇ ਵੀ ਖਬਰ ਸਾਹਮਣੇ ਆਈ ਹੈ ਕਿ ਖਡੂਰ ਸਾਹਿਬ ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਇੱਕ ਸੁਨੇਹਾ ਭੇਜਿਆ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਮਾਤਾਵਾਂ, ਭੈਣਾਂ, ਬਜ਼ੁਰਗ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚਣ ਅਤੇ ਇਸ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨਾਂ ਦਾ, ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਤਾਂ ਕਿ ਕਿਸਾਨੀ ਜੋ ਮੰਗਾਂ ਨੇ ਉਹ ਪੂਰੀਆਂ ਹੋ ਸਕਣ ਅਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਆਪਣੀ ਜ਼ਿੰਦਗੀ ਤੱਕ ਦਾਅ ਤੇ ਲਾ ਕੇ ਬੈਠੇ ਹਨ, ਉਹਨਾਂ ਦੀ ਜਿੱਤ ਹੋ ਸਕੇ, ਕਿਉਂਕਿ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਜਾਂ ਤਾਂ ਉਹ ਜਿੱਤ ਕੇ ਆਉਣਗੇ ਜਾਂ ਫਿਰ ਲਾਸ਼ਾਂ ਵਾਪਸ ਆਉਣਗੀਆਂ। ਇਸ ਕਰਕੇ ਹੁਣ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਪਹੁੰਚ ਰਹੀ ਹੈ ਸ਼ੰਭੂ ਅਤੇ ਖਨੌਰੀ ਬਾਰਡਰ ਤੇ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮੌਕੇ ਦੀ ਲਾਈਵ ਵੀਡੀਓ ਵੱਲ ਅਤੇ ਦਿਖਾਉਂਦੇ ਹਾਂ ਕਿ ਕਿਵੇਂ ਨੌਜਵਾਨਾਂ ਦੇ ਵਿੱਚ ਉਤਸ਼ਾਹ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ ਰਹੇ ਨੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਨੂੰ।
ਆਪਣੇ ਜ਼ਿੰਮੇਵਾਰੀ ਲੜਾਈ, ਆਪਣੀ ਐਮਐਸਪੀ ਲੜਾਈ। ਓਏ ਛੋਟੇ ਵੀਰ, ਤੁਸੀਂ ਜਾਬਤੇ ਰੱਖੋ, ਕੋਈ ਨਾ, ਆਪਣੇ ਭਰਾ ਨੇ, ਕੋਈ ਗੱਲ ਨਹੀਂ, ਜਾਬ ਤੇ ਜਾਬ ਤੇ ਸੱਟ ਨਾ ਖਾ ਲਿਓ, ਕੋਈ ਬੰਦਾ ਸੱਟ ਨਾ ਖਾ ਲਿਓ, ਕਿਉਂਕਿ ਤੁਸੀਂ ਸਾਡੀਆਂ ਜਾਨਾਂ ਤੁਹਾਡੇ ਲਈ ਬਹੁਤ, ਸਾਡੇ ਲਈ ਬਹੁਤ ਕੀਮਤੀ ਨੇ ਤੁਹਾਡੀਆਂ ਜਾਨਾਂ। ਕਿਸੇ ਵੀ ਭਰਾ ਤੋਂ ਕੋਈ ਮਾੜੀ ਮੋਟੀ ਸੱਟ ਫੇਟ ਵੱਜ ਗਈ ਤਾਂ ਮੇਰਾ ਕੱਖ ਨਹੀਂ ਰਹਿਣਾ, ਕਿਉਂਕਿ ਤੁਸੀਂ ਮੇਰੇ ਸੱਜੇ ਖੱਬਾ ਬਾਹਾਂ ਹੋ ਮੇਰੇ ਭਰਾਵੋ। ਕਿਸੇ ਭਰਾ ਤੇ ਕੋਈ ਮਾੜੀ ਮੋਟੀ ਉੱਨੀ ਇੱਕੀ ਗੱਲ ਹੋ ਗਈ, ਮੇਰਾ ਮਰਨ ਹੋ ਜਾਊਗਾ ਵੀਰੋ ਮੇਰੇ ਭਰਾਵੋ। ਆਓ ਮੇਰੇ ਭਰਾਵੋ, ਜਾਗਰੂਕ ਰਹੋ ਨੌਜਵਾਨੋ, ਜ਼ਿੰਮੇਵਾਰੀ ਆ ਮੇਰੇ ਸਿਰ ਤੇ ਤੁਹਾਡੀ। ਆਓ ਕਿਆ ਜਾਬਤੇ ਦੇ ਵਿੱਚ ਰਹਿ ਕੇ ਆਪਾਂ ਲੜਾਈ ਲੜੀਏ। ਸਾਡੇ ਵੀਰ ਧੂਰੀ ਤੋਂ, ਸਾਡੇ ਭਰਾ ਜਿਨ੍ਹਾਂ ਥਾਵਾਂ ਤੋਂ ਵੱਖ ਵੱਖ ਥਾਵਾਂ ਤੋਂ ਆਏ ਨੇਗੇ, ਸਾਰੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਨਿਕਲ ਕੇ ਆਏ ਹੋ punjab ਦੀ ਜਵਾਨੀ ਕਿਸਾਨੀ ਬਚਾਉਣ ਦੇ ਲਈ, punjab ਦੀਆਂ ਫਸਲਾਂ ਨਸਲਾਂ ਬਚਾਉਣ ਦੇ ਲਈ ਤੁਸੀਂ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੂਰੀ ਤੋਂ ਕਾਫਲਾ ਹੋਰ ਵੱਡਾ ਹੋਣਾ, ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਏ ਹੋ ਅੱਜ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵੱਡੇ ਕਰਨੇ ਆ, ਇਹ ਕਾਫਲੇ ਹੋਰ। ਚੱਲੀ ਚੱਲੋ ਮੇਰੇ ਵੀਰੋ, ਥੋੜਾ ਕੋਈ ਗੱਲ ਨਹੀਂ, ਠੀਕ ਜਮਾ ਠੀਕ ਚੱਲ ਰਿਹਾ। ਆਹ ਤਾਂ ਗੱਡੀ ਠੀਕ ਹੈ। ਆਹ ਮੂਹਰਲੇ ਵੀਰ ਦੀ ਗਲਤੀ ਆ। ਇਹ ਸਰਕਾਰੀ ਡਰੋਨ ਆ ਕਿ ਆਪਣਾ? ਸਰਕਾਰੀ ਡਰੋਨ ਵੀ ਆ ਸਕਦੇ ਨੇ। ਸਰਕਾਰੀ ਡਰੋਨਾਂ ਤੋਂ
ਖੜ ਜਾ ਖੜ ਜਾ, ਆਰਾਮ ਨਾਲ ਜਾਣ ਫੜ।
ਇਹ ਵੀਰਾਂ ਦਾ, ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਅੱਜ ਆਪਣੇ ਹੱਕਾਂ ਲਈ ਲੜਨ ਲਈ ਨਿਕਲ ਕੇ ਬਾਹਰ ਆਏ ਹੋ, ਸਪੈਸ਼ਲੀ ਧੰਨਵਾਦ ਆ ਨੌਜਵਾਨਾਂ ਜਿਹੜੇ ਕਵਰਿੰਗ ਕਰ ਰਹੇ ਨੇਗੇ। ਜਿਉਂਦੇ ਵਸਦੇ ਰਹੋ ਵੀਰੇ, ਤੁਸੀਂ ਆਏ ਹੋ। ਡਰੋਨ ਕਿਤੇ ਨਾ ਹੋਵੇ ਕਿਤੇ ਹੋਰ ਹੀ ਪਾਸੇ ਭੱਜੇ ਤਾਂ ਹੀ ਜਿਹੜਾ ਇਹ ਕੰਟਰੋਲ ਚ ਰਹੀ। ਤੇ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ। Royal family dhaba, royal family ਢਾਬੇ ਵਾਲੇ ਵੀਰ ਨੂੰ ਬੇਨਤੀ ਹੈ ਬਾਈ, ਅੰਦੋਲਨ ਦਾ ਹਿੱਸਾ ਬਣੋ। ਜਿੰਨੇ ਵੀ ਸਾਡੇ ਇੱਧਰ ਤੋਂ ਗੋਲਡਨ ਢਾਬਾ ਹੈ, ਕਿਹੜਾ ਗੋਲਡਨ ਢਾਬਾ, ਗੋਲਡਨ ਢਾਬਾ, ਗੋਲਡਨ ਢਾਬੇ ਵਾਲਿਆਂ ਨੂੰ ਬੇਨਤੀ ਥੋੜਾ ਮੈਂ ਸਪੀਕਰਾਂ ਦੀ ਆਵਾਜ਼ ਖੋਲ ਦਿਓ। ਗੋਲਡਨ ਢਾਬਾ ਸਾਡੇ ਭਰਾਵਾਂ ਨੂੰ ਬੇਨਤੀ ਆ, ਆਓ ਤੁਸੀਂ। ਪਹਿਲਾਂ ਵੀ ਢਾਬੇ ਵਾਲੇ ਵੀਰਾਂ ਨੇ ਬਹੁਤ ਸਾਥ ਦਿੱਤੇ ਨੇਗੇ। ਸਾਰੇ ਭਰਾਵਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਓ ਤੁਸੀਂ ਸਾਡੇ ਇਸ ਅੰਦੋਲਨ ਦਾ ਹਿੱਸਾ ਬਣੋ। ਜਸਰੇਸ਼ ਗਿੱਲ ਫਾਰਮ ਹਾਊਸ, ਇਹਨਾਂ ਵੀਰਾਂ ਨੂੰ ਬੇਨਤੀ ਆ ਕਿ ਆਓ ਵੀਰੋ, ਘਰਾਂ ਦੇ ਵਿੱਚੋਂ ਨਿਕਲ ਕੇ ਲੜਾਈ ਆਪਾਂ ਲੜੀਏ। ਬੁੱਢਾ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ ਬਾਈਵੇਂ ਦਿਨ ਦੇ ਮਰਨ ਵਰਤ ਉੱਪਰ ਬੈਠੇ ਨੇ। ਤੁਹਾਡੀਆਂ ਪੰਜਾਬ ਦੀਆਂ ਨਸਲਾਂ ਫਸਲਾਂ ਬਚਾਉਣ ਲਈ ਦਿਲ ਭਾਰਦਾ ਜਦੋਂ ਬੁੱਢੇ ਜਰਨੈਲ ਕੋਲੇ ਜਾਂਦੇ ਆ, ਜਦੋਂ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਗਿਰਦੇ ਨੇਗੇ, ਤਾਂ ਦਿਲ ਭਾਰਦਾ ਵੀਰੋ। ਮੈਂ ਸਾਰੇ ਭਰਾਵਾਂ ਦੇ ਬਾਈ ਗੱਲ ਐ ਆ, ਸਾਰੇ ਮੇਰੀ ਗੱਲ ਸੁਣੋ ਬਾਈ, ਆਪਾਂ ਜਿੰਨੇ ਵੀ ਭਰਾ ਐ, ਮੇਰੇ ਦੋ ਤਿੰਨ ਬੇਨਤੀਆਂ ਨੇ, ਕਾਫਲਾ ਹੈ ਵੱਡਾ ਹੋ ਜਾਣਾ ਹੈ ਸਾਰਾ। ਪਹਿਲੀ ਬੇਨਤੀ ਤਾਂ ਇਹ ਆ ਸਾਰੇ ਭਰਾਵਾਂ ਨੂੰ ਵੀ ਜਦੋਂ ਵੀ ਆਪਾਂ, ਸਭ ਤੋਂ ਵੱਡੀ ਗੱਲ ਇਹ ਹੈ, ਉੱਥੇ ਇੱਕ ਤੀਰਥ ਹੈ ਜਿੱਥੇ ਆਪਾਂ ਜਾ ਰਹੇ ਹਾਂ। ਸੁਣ ਲਓ ਮੇਰੀ ਗੱਲ ਬਾਈ, ਜਿੱਥੇ ਵੀ ਜਾ ਜਿੱਥੇ ਆਪਾਂ ਜਾ ਰਹੇ ਨੇ ਇੱਕ ਤੀਰਥ ਆ। ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਭਰਾਵਾਂ ਨੇ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਜਿਹੜਾ ਅੰਦੋਲਨ ਹੈ। ਇੱਕ ਮਿੰਟ ਕੁਲਵਿੰਦਰ ਗੱਲ ਸੁਣ ਲੈ, ਕੁਲਵਿੰਦਰ ਇੱਧਰ ਧਿਆਨ ਦਿਓ ਮਾੜਾ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਮਾੜਾ ਮੇਰੀ, ਇੱਕ ਮਿੰਟ ਮੇਰੀ ਗੱਲ ਵੱਲ ਧਿਆਨ ਦਿਓ। ਦੇਖੋ ਇਹ ਤੀਰਥ ਆ, ਮੈਨੂੰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਮੈਂ ਕਿਸਾਨ ਆਗੂਆਂ ਨਾਲ ਇਹ ਰਹਿ ਕੇ ਮੈਂ ਇਹੀ ਸਿੱਖਿਆ ਵੀ ਅੰਦੋਲਨ ਕਿਵੇਂ ਲੜੇ ਜਾਂਦੇ ਆ, ਅੰਦੋਲਨ ਦਾ ਜਾਬਤਾ ਕੀ ਹੁੰਦਾ। ਦੇਖੋ ਮੈਂ ਇਹੀ ਗੱਲ ਸਿੱਖੀ ਆ ਹਨਾ। ਆਪਾਂ ਇਹ ਜਿਹੜਾ ਆਪਣਾ ਕਾਫਲਾ ਹੁਣ ਇਹ ਰਾਹ 'ਚ ਜਾਂਦੇ ਜਾਂਦੇ ਵੱਡਾ ਹੋ ਜਾਣਾ।
ਆ ਸਾਈਡ ਤੇ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੀ ਮੇਨ ਚੀਜ਼ ਹੁੰਦੀ ਆ, ਸਰਕਾਰ ਕਿੱਥੋਂ ਕਵਰ ਕਰਦੀ, ਜਿਹੜੀ ਇੰਟੈਲੀਜੈਂਸੀ ਆ, ਵੀ ਦੇਖੋ ਤੁਹਾਡਾ ਅੰਦੋਲਨ ਕਿੱਡਾ ਵੱਡਾ ਅੰਦੋਲਨ, ਨੌਜਵਾਨ ਕਿੰਨੇ ਕੁ ਅਨੁਸ਼ਾਸਨ ਦੇ ਵਿੱਚ ਨੇ, ਇਹ ਚੀਜ਼ ਸਰਕਾਰ ਨੂੰ ਦਿਖਾਉਣੀ ਹੁੰਦੀ ਆ। ਇਹ ਚੀਜ਼ ਦਿਖਾਈ ਕਿਵੇਂ ਜਾਂਦੀ ਆ? ਤੁਸੀਂ ਸਾਰਿਆਂ ਨੇ ਜਾਬਤੇ ਦੇ ਵਿੱਚ ਆਪਾਂ ਸਟੇਜ ਤੇ ਜਾਣਾ, ਸਟੇਜ ਤੇ ਜਾ ਕੇ ਹਾਜ਼ਰੀ ਲਵਾ ਕੇ ਫਿਰ ਇਸ ਤੋਂ ਬਾਅਦ ਤੁਸੀਂ ਤੁਹਾਨੂੰ ਮੈਂ ਅਗਲਾ ਤੁਹਾਨੂੰ ਦੱਸੂਗਾ, ਫਿਰ ਤੁਹਾਨੂੰ ਅੱਜ ਦਾ ਜਿਹੜਾ ਪ੍ਰੋਗਰਾਮ ਉਹ ਫਿਰ ਆਪਾਂ ਖਤਮ ਕਰ ਦਾਂਗੇ। ਅਸੀਂ ਰਾਤ ਨੂੰ ਅੱਜ ਉੱਥੇ ਹੀ ਰਹਾਂਗੇ। ਜਿਹੜੇ ਵੀ ਨੌਜਵਾਨ ਰਹਿ ਸਕਦੇ ਨੇ ਕੋਈ ਚੱਕਰ ਨਹੀਂ, ਪਰ ਜਿਹੜਾ ਨੇ ਤੋਂ ਬਾਅਦ ਸਟੇਜ ਤੇ ਹਾਜ਼ਰੀ ਲਵਾਉਣ ਤੋਂ ਬਾਅਦ ਤੁਸੀਂ ਸਾਰੇ ਫਿਰ ਤੁਸੀਂ ਆਪੋ ਆਪਣੇ ਕੰਮਕਾਰ ਕਰ ਸਕਦੇ ਹੋ। ਸਾਡਾ ਤਾਂ ਅੱਜ ਤਾਂ ਜੀ ਰਾਤ ਨੂੰ ਅੱਜ ਉੱਥੇ ਹੀ ਰਹਾਂਗੇ, ਪਰ ਜਿਉਂ-ਜਿਉਂ ਹੁਣ ਆਪਾਂ ਅੱਗੇ ਅੱਗੇ ਵਧੀ ਜਾਵਾਂਗੇ, ਸਾਰਿਆਂ ਨੇ ਅਨੁਸ਼ਾਸਨ ਦੇ ਵਿੱਚ, ਜਾਬਤੇ ਦੇ ਵਿੱਚ ਕੱਲੇ ਕੱਲੇ ਬੰਦੇ ਨੂੰ ਇੰਟੈਲੀਜੈਂਸੀ ਰਿਪੋਰਟ ਹੁੰਦੀ ਹੈ ਵੀ ਅੱਜ ਕਿੰਨੇ ਲੋਕ ਪਹੁੰਚੇ, ਅੱਜ ਕਿੰਨੇ ਨੌਜਵਾਨ ਜਾਬਤੇ ਦੇ ਵਿੱਚ ਪਹੁੰਚੇ, ਕਿੰਨੇ ਨੌਜਵਾਨ ਜਾਗਰੂਕ ਨੇ, ਕਿੰਨੇ ਕੁ ਨੌਜਵਾਨ ਦਿਲੋਂ ਜੁੜੇ ਹੋਏ ਨੇ। ਇਹ ਦੇਖੋ ਇਹ ਲੜਾਈ ਹੈ ਜਿਹੜੀ punjab ਦੇ ਜਿਹੜੇ ਲੜਾਈਆਂ ਲੜਨੀਆਂ ਸਿੱਖੋ। Punjab ਦੇ ਵਿੱਚ ਇਹ ਤਾਂ ਵਧੀਆ ਨਹੀਂ ਬੋਲਦਾ ਯਾਰ ਆਵਾਜ਼ ਯਾਰ, ਤਾਂ ਫੁੜ ਕੇ ਆ।
ਦੂਜਾ ਮੈਂ ਲਾ ਲਓ।
ਚਲੋ ਮੇਰੇ ਐਂ ਤੁਹਾਡੇ ਕੋਲੇ ਗੱਲ ਆਈ ਜਾਂਦੀ ਆ, ਇਹ ਤੁਹਾਨੂੰ ਮੈਂ ਦੱਸਦਾ, ਤੁਸੀਂ ਮੇਰੇ ਭਰਾ ਹੋ। ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਇੱਕ ਲੜਾਈ ਨਹੀਂ ਹੈਗੀ punjab ਦੀ, ਧਿਆਨ ਨਾਲ ਗੱਲ ਸੁਣ ਲਓ। ਤੁਸੀਂ ਤੁਹਾਡੇ ਦੇ ਵਿੱਚੋਂ ਹੀ ਲੀਡਰ ਪੈਦਾ ਹੋਣਾ, ਤੁਹਾਡੇ ਦੇ ਵਿੱਚੋਂ ਹੀ ਚੰਗੇ ਬੰਦੇ ਪੈਦਾ ਹੋਣੇ ਆ। ਇਹ ਆਪਣੀ ਧਰਤੀ ਦੀ ਗੱਲਬਾਤ ਆ, ਆਪਣੇ ਧਰਤੀ, ਆਪਣੀ punjab ਧਰਤੀ ਮਾਂ ਹੈ। ਸਾਰਿਆਂ ਨੇ ਜਾਬਤੇ ਦੇ ਵਿੱਚ ਜਦੋਂ ਨੌਜਵਾਨੀ ਦੀ ਸਮਝ ਆ ਗਈ, ਨੌਜਵਾਨ ਨੇ ਤਖਤਾ ਪਲਟ ਦੇਣਾ। ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਆ। ਬਸ ਸਾਰੇ ਇਕੱਲੇ ਇਕੱਲੇ ਭਰਾ ਨੂੰ ਮੈਂ ਮੇਰੇ ਮੈਂ ਮਿਲ ਕੇ ਜਾਊਂਗਾ, ਕੋਈ ਮੈਂ ਕਾਹਲ ਨਹੀਂ ਕਰਦਾ ਹੁੰਦਾ। ਮੈਂ ਰਾਤ ਤੇ ਕਰੋਥੀਆਂ ਜਿਉਂ ਜਿਉਂ ਕੋਈ ਮੈਂ ਕਿਸੇ ਨੂੰ ਲੇਟ ਮਿਲੂੰਗਾ, ਸਾਰਿਆਂ ਨੂੰ ਜਾਬਤੇ ਦੇ ਵਿੱਚ ਰਹਿ ਕੇ ਮਿਲਾਂਗੇ, ਸਾਰਿਆਂ ਨਾਲ ਮੋਹ ਪਿਆਰ ਆਪਣਾ। ਤੁਸੀਂ ਸਾਰੇ ਮੇਰੇ ਵੱਡੇ ਛੋਟੇ ਭਰਾ ਹੋ, ਠੀਕ ਹੈ ਨਾ ਗੱਲ? ਨਾ ਮੈਂ ਲੀਡਰ ਆ ਕੋਈ, ਮੈਂ ਮੈਂ ਕਿਹੜਾ ਕੋਈ, ਆਪਾਂ ਕਿਹੜਾ ਕੋਈ ਲੀਡਰ ਆ ਯਾਰ, ਤੁਹਾਡੇ ਵਰਗਾ ਹੀ ਆ ਮੈਂ, ਤੁਹਾਡੇ ਕਿਹਦਾ ਛੋਟਾ ਭਰਾ ਕਿਹਦਾ ਵੱਡਾ ਭਰਾ ਹੈ। ਇਸ ਕਰਕੇ ਇਹ ਮੇਰੀ ਵੀਰ ਬਣ ਕੇ ਹੁਣ ਆਪਣਾ ਅੱਗੇ ਦੜਬੇ ਕਾਫਲਾ ਵੱਡਾ ਹੋਣਾ, ਪਾਤੜਾਂ ਕਾਫਲਾ ਵੱਡਾ ਹੋਣਾ, ਇਹ ਕਾਫਲਾ ਆਪਣਾ ਵੱਡਾ ਹੀ ਹੋ ਜਾਣਾ ਵਾਹਿਗੁਰੂ ਦੀ ਕਿਰਪਾ ਦੇ ਨਾਲ, ਠੀਕ ਹੈ ਜੀ। ਸਾਰਿਆਂ ਨੇ ਜਾਬਤੇ ਦੇ ਵਿੱਚ ਰਹਿਣਾ ਵੀਰ ਬਣ ਕੇ ਜਮਾ।
ਗੱਡੀਆਂ ਇੱਕੋ ਜਿਹੇ ਸਹੀ ਚਲਾਉਣਾ।
ਬਸ ਮੇਨ ਗੱਲ ਇਹ ਆ ਵੀ ਆਪਾਂ ਜਿਵੇਂ ਆਪਾਂ ਮੱਥਾ ਟੇਕ ਕੇ ਆਉਣੇ ਹੁੰਦੇ ਕਿਸੇ ਤੀਰਥ ਸਥਾਨ ਤੇ, ਆ ਸਟੇਜ ਤੇ ਜਾ ਕੇ ਇੱਕ ਵਾਰੀ ਮੱਥਾ ਟੇਕ ਕੇ ਆਉਣਾ, ਬੇਸ਼ੱਕ ਬਾਪੂ ਨੂੰ ਦੂਰੋਂ ਮੱਥਾ ਟੇਕ ਦੇਣਾ, ਠੀਕ ਆ ਨਾ ਗੱਲ? ਉਹ ਪਝੱਤਰ ਸਾਲ ਦਾ ਬਜ਼ੁਰਗ ਕੀ ਉਹਦੀ ਸੋਚ ਆ, ਕੀ ਉਹਦੀ ਸਮਝ ਆ, ਉਹ ਤੁਹਾਨੂੰ ਸਾਰਿਆਂ ਨੂੰ ਅੱਜ ਪਤਾ ਵੀ ਲੱਗੂਗਾ। ਤੇ ਤੁਸੀਂ ਪੜ੍ਹੋ, ਸਿੱਖੋ, ਹੱਕਾਂ ਵਾਰੀ ਲੜਨਾ ਸਿੱਖੋ, ਅੰਦੋਲਨ ਲੜਨਾ ਸਿੱਖੋ। ਇਹ ਮੇਰੇ ਸਾਰੇ ਮੇਰੇ ਭਰਾਵਾਂ ਨੂੰ, ਮੇਰੇ ਹੱਥ ਬੰਨ੍ਹ ਕੇ ਮੇਰੇ ਭਰਾਵਾਂ ਨੂੰ ਬੇਨਤੀ ਆ। ਹੁਣ ਆਪਾਂ ਇੱਥੋਂ ਜਾਬਤੇ ਦੇ ਵਿੱਚ ਚੱਲਦੇ ਆ, ਅੱਗੇ ਅੱਗੇ ਆਪਣਾ ਕਾਫਲਾ ਵੱਡਾ ਹੋ ਜਾਣਾ, ਅੱਗੇ ਆਪਣੀ ਮੈਕ ਵਾਲੀ ਗੱਡੀ ਆ ਜਾਣੀ ਆ, ਅੱਗੇ ਆਪਣੇ ਇੱਕ ਦੋ ਕਲਾਕਾਰ ਭਰਾ ਵੀ ਆ ਜਾਣੇ ਜਿਨ੍ਹਾਂ ਨੇ ਆਉਣਾ, ਠੀਕ ਹੈ ਜੀ ਗੱਲ? ਤੇ ਸਾਰਿਆਂ ਨੂੰ ਬਸ ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਇਹ ਆ, ਕਿਸੇ ਵੀ ਭਰਾ ਨੇ ਜਦੋਂ ਆਪਾਂ ਸਟੇਜ ਵੱਲ ਨੂੰ ਜਾਣਾ, ਉਦੋਂ ਬੜੇ ਜਾਬਤੇ ਦੇ ਵਿੱਚ ਜਾਣਾ, ਜਿਹੜੀ ਮੇਨ ਗੱਲ ਹੈ। ਸਟੇਜ ਤੇ ਜਦੋਂ ਜਾਓਗੇ ਤੁਹਾਨੂੰ ਸਰਕਾਰ ਨੋਟ ਕਰੂਗੀ, ਸਾਨੂੰ ਸਰਕਾਰ ਨੋਟ ਕਰੂਗੀ, ਦੇਖੂਗਾ ਵੀ ਕਿਹੜੇ ਕਿਹੜੇ ਅੱਜ ਹਾਜ਼ਰੀ ਕਿੰਨੇ ਕੁ ਨੌਜਵਾਨਾਂ ਨੇ ਜਾਬਤੇ 'ਚ ਲਵਾਈ ਹੈ, ਵੀ ਅੰਦੋਲਨ ਨਾਲ ਜੁੜੇ ਹੋਏ ਨੇਗੇ। ਉਹ ਚੀਜ਼ ਜਿਹੜੀ ਦਿਖਾਉਣੀ ਸਰਕਾਰ ਨੂੰ ਬੜੀ ਜ਼ਰੂਰੀ ਹੁੰਦੀ ਆ, ਜਿਹੜੀ ਮੇਨ ਗੱਲ ਆ, ਠੀਕ ਆ ਵੀਰੇ? ਆਪਾਂ ਚੱਲੀਏ ਹੁਣ, ਇੱਥੇ ਕਿਸੇ ਹੋਰ ਭਰਾ ਨੇ ਤਾਂ ਨਹੀਂ ਆਉਣਾ?
ਅੱਗੇ ਖੜੇ ਆ।
ਚਲੋ ਜੀ ਅੱਗੇ ਚੱਲੀਏ ਵੀਰੇ, ਠੀਕ ਹੈ ਜੀ, ਆ ਜਾਓ।
ਚਲੋ ਵੀਰੇ।
ਪਾਤੀਆਂ।